ਜੀਆਂ ਦੇ ਅਵਤਾਰ ਦਿਹਾੜੇ ਨੂੰ ਮਨਾਉਂਦੇ ਹੋਏ ਸਮੁੱਚੀ ਸੰਗਤ ਜੁੜ ਬੈਠੀ ਹੋ। ਸਭ ਤੋਂ ਪਹਿਲਾਂ ਕਰੋ ਗੁਰੂ ਫਤਿਹ ਪ੍ਰਵਾਨ। ਸਾਰੀ ਸੰਗਤ ਪ੍ਰੇਮ ਤੇ ਸਤਿਕਾਰ ਦੇ ਨਾਲ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਸੰਸਾਰ ਤੇ, ਇਸ ਧਰਤੀ ਤੇ ਅਵਤਾਰ ਧਾਰਿਆ, ਉਸ ਤੋਂ ਪਹਿਲਾਂ ਜੋ ਬੜੇ ਸੰਸਾਰ ਦੇ ਉੱਪਰ ਪਾਪ ਵੱਧ ਚੁੱਕੇ ਸਨ, ਜੀਵਾਂ ਦੇ ਵਿੱਚੋਂ, ਮਨੁੱਖਾਂ ਦੇ ਵਿੱਚੋਂ ਦਇਆ ਖਤਮ ਹੋ ਚੁੱਕੀ ਸੀ। ਚਾਰ ਚੁਫੇਰੇ ਪਖੰਡ ਦਾ ਬੋਲਬਾਲਾ ਸੀ। ਧਰਮ ਦੇ ਨਾਂ ਤੇ ਮਨੁੱਖਾਂ ਨੂੰ ਲੁੱਟਿਆ ਜਾ ਰਿਹਾ ਸੀ। ਤਾਂ ਉਸ ਵਕਤ ਭਾਈ ਗੁਰਦਾਸ ਜੀ ਦੱਸਦੇ ਨੇ ਕਿ ਧਰਤੀ ਨੇ ਪੁਕਾਰ ਕੀਤੀ ਕਿ ਪਾਤਸ਼ਾਹ, ਕੋਈ ਮੈਨੂੰ ਥੰਮਣ ਵਾਲਾ, ਕੋਈ ਮੈਨੂੰ ਸਹਾਰਾ ਦੇਣ ਵਾਲਾ, ਹੇ ਅਕਾਲ ਪੁਰਖ ਵਾਹਿਗੁਰੂ, ਮੈਥੋਂ ਹੁਣ ਇਹ ਤੋਂ ਭਾਰ ਨਹੀਂ ਜ਼ਿਆਦਾ ਝੱਲਿਆ ਜਾਂਦਾ, ਕੋਈ ਭੇਜ। ਫਿਰ ਉਸ ਧਰਤੀ ਦੀ ਪੁਕਾਰ ਸੁਣ ਕੇ ਆਪ ਜੀ ਨੂੰ ਪਤਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰਾ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ ਪਿਆਰਿਓ, ਪਿਤਾ ਮਹਿਤਾ ਕਾਲੂ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਜਨਮ ਲਿਆ। ਜਿਸ ਵਕਤ ਜਨਮ ਲਿਆ, ਆਪ ਜੀ ਨੂੰ ਪਤਾ ਹੈ, ਉਸ ਵਕਤ ਦੀ ਦਾਈ ਜਿਸ ਦਾ ਨਾਮ ਦੌਲਤਾਂ ਹੈ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਜਨਮ ਲਿਆ, ਉਹ ਜੋ ਬਾਕੀ ਬੱਚੇ ਨੇ, ਜਦੋਂ ਬੱਚੇ ਦਾ ਜਨਮ ਹੁੰਦਾ, ਬੱਚਾ ਰੋਂਦਾ ਹੈ, ਤੇ ਧੰਨ ਗੁਰੂ ਨਾਨਕ ਮਹਾਰਾਜ ਜੀ ਹੱਸੇ ਤੇ ਜਿਹੜੀ ਮਾਈ ਦੌਲਤਾਂ ਸੀ, ਉਹ ਦਰਸ਼ਨ ਕਰਕੇ ਨਿਹਾਲ ਹੋ ਗਈ ਕਿ ਮੈਂ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਮੈਂ ਇੰਨੇ ਕੇਸ ਕਰਦੀ ਐ, ਬੱਚੇ ਰੋਂਦੇ ਨੇ, ਇਹ ਕਿੱਦਾਂ ਦਾ ਬੱਚਾ ਜਿਹੜਾ ਜਨਮ ਵੇਲੇ ਹੱਸਿਆ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਇੱਕ ਅਵਤਾਰ ਸੀ, ਦੱਬੀ ਜੋਤ ਸੀ। ਹੁਣ ਜਿਸ ਵੇਲੇ ਮਾਤਾ ਦੌਲਤਾਂ, ਜੋ ਉਸ ਵਕਤ ਦੀ ਨਰਸ ਕਹਿ ਲਓ, ਦਾਈ ਕਹਿ ਲਓ, ਜਦੋਂ ਗੁਰੂ ਸਾਹਿਬ ਨੇ ਜਨਮ ਲਿਆ, ਮਹਿਤਾ ਕਾਲੂ ਜੀ ਨੂੰ ਵਧਾਈਆਂ ਦੇਣ ਜਾ ਰਹੀ ਹੈ।
ਉਸ ਵਕਤ ਭਾਵ ਕਿ ਇੰਨਾ ਮਨ ਵਿੱਚ ਚਾਅ, ਗੁਰੂ ਨਾਨਕ ਸਾਹਿਬ ਜੀ ਦੇ ਚਿਹਰੇ ਦੀ ਰੌਣਕ, ਉਹ ਤੋਂ ਬੋਲਿਆ ਨਹੀਂ ਗਿਆ। ਤੇ ਮਹਿਤਾ ਕਾਲੂ ਜੀ ਪੁੱਛਦੇ ਨੇ, ਦੌਲਤਾ ਤੂੰ ਕੁਝ ਬੋਲਦੀ ਕਿਉਂ ਨਹੀਂ? ਕਿ ਮੇਰੇ ਘਰ ਫੇਰ ਦੁਬਾਰੇ ਕਿਤੇ ਕੁੜੀ ਨੇ ਤੇ ਜਨਮ ਲੈ ਲਿਆ ਜੋ ਤੂੰ ਬੋਲਦੀ ਨਹੀਂ? ਉਹ ਕਹਿੰਦੀ, ਨਹੀਂ। ਹੁਣ ਉਹ ਰੁਕਦੇ ਗਲੇ ਹੋਏ ਨਾਲ ਦੱਸ ਰਹੀ ਹੈ ਕਿ ਤੇਰੇ ਘਰ ਤੇ ਅੱਜ ਕੋਈ ਅਵਤਾਰ ਆਇਆ। ਬੱਚੇ ਤੇ ਪਹਿਲਾਂ ਵੀ ਸੰਸਾਰ ਤੇ ਜਨਮ ਲੈਂਦੇ ਨੇ, ਅੱਜ ਮੈਂ ਇੱਕ ਵੱਖਰਾ ਦ੍ਰਿਸ਼ ਦੇਖਿਆ, ਜਿਸ ਨੂੰ ਦੇਖ ਕੇ ਮੈਂ ਤੇ ਅੱਜ ਨਿਹਾਲ ਹੋ ਗਈ। ਅੱਜ ਮੈਨੂੰ ਤੂੰ ਕਿਹਾ ਸੀ ਜਦੋਂ ਮੇਰੇ ਘਰ, ਮਹਿਤਾ ਕਾਲੂ ਨੇ ਕਿਤੇ ਦੌਲਤਾਂ ਨੂੰ ਕਿਹਾ ਸੀ, ਮੈਂ ਤੈਨੂੰ ਬਹੁਤ ਜ਼ਿਆਦਾ ਪੈਸੇ ਦੇਵਾਂਗਾ ਜਦੋਂ ਮੇਰੇ ਘਰ ਪੁੱਤ ਜਨਮੇਗਾ। ਉਹ ਆਖਦੀ ਹੁੰਦੀ ਸੀ ਵੀ ਮੇਰਾ ਨਾਂ ਹੀ ਦੌਲਤਾਂ, ਦੌਲਤ ਮੇਰੇ ਕੋਲੇ ਹੈ ਨਹੀਂ, ਹੈ ਤੇ ਮੈਂ ਗਰੀਬ ਆ। ਤਾਂ ਮਹਿਤਾ ਕਾਲੂ ਜੀ ਇਹੀ ਕਹਿੰਦੇ ਸੀ, ਕਹਿੰਦੇ ਦੌਲਤਾ, ਜਦ ਮੇਰੇ ਘਰ ਬੱਚੇ ਨੇ ਜਨਮ ਲਿਆ, ਮੈਂ ਤੈਨੂੰ ਪੈਸਿਆਂ ਦੇ ਨਾਲ ਭਰਪੂਰ ਕਰ ਦੇਵਾਂਗਾ, ਤੈਨੂੰ ਮੂੰਹੋਂ ਮੰਗਵੇਂ ਪੈਸੇ ਦੇਵਾਂਗਾ। ਉਹ ਦੌਲਤਾਂ ਨੂੰ ਕਹਿਣ ਲੱਗਿਆ, ਦੱਸ ਤੈਨੂੰ ਕਿੰਨੇ ਪੈਸੇ ਦਿਆਂ, ਚੱਕ ਤੂੰ ਪੈਸੇ ਚੱਕ। ਉਹ ਕਹਿੰਦੀ, ਅੱਜ ਮੈਨੂੰ ਸਭ ਕੁਝ ਮਿਲ ਗਿਆ, ਸੱਚਮੁੱਚ ਮੈਂ ਅੱਜ ਭਾਗਾਂ ਵਾਲੀ ਹੋ ਗਈ। ਪਿਆਰਿਓ, ਗੁਰੂ ਨਾਨਕ ਦਾ ਜਨਮ ਹੀ ਇਦਾਂ ਦਾ ਸੀ। ਆਪ ਜੀ ਨੂੰ ਪਤਾ, ਜਦੋਂ 9 ਸਾਲ ਦੇ ਹੋਏ, ਜੋ ਹਿੰਦੂ ਧਰਮ ਦੀ ਮਰਯਾਦਾ ਸੀ, ਆਪ ਜੀ ਨੂੰ ਪਤਾ ਆਪ ਜੀ ਦਾ ਜਨਮ ਖੱਤਰੀਆਂ ਦੇ ਘਰ ਵਿੱਚ ਹੋਇਆ। ਉਸ ਵੇਲੇ ਪੰਡਤ ਹਰਦਿਆਲ ਜਨੇਊ ਪਾਉਣ ਵਾਸਤੇ ਆਏ ਤੇ ਹੁਣ ਜਨੇਊ ਦੀ ਰਸਮ ਬਾਰੇ ਗੁਰੂ ਨਾਨਕ ਸਾਹਿਬ ਜੀ ਨੂੰ ਦੱਸ ਰਹੇ ਨੇ ਕਿ ਜਨੇਊ 'ਚ ਬੜਾ ਭਾਗਾਂ ਵਾਲਾ ਹੈ, ਇਸ ਤੋਂ ਬਿਨਾਂ ਮਨੁੱਖ ਧਰਮੀ ਨਹੀਂ ਹੋ ਸਕਦਾ। ਇੱਦਾਂ ਹੁਣ ਜਨੇਊ ਬਾਰੇ ਦੱਸ ਰਹੇ ਨੇ, ਤਾਂ ਜਨੇਊ ਪਹਿਨਣਾ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਜੀ ਸਭ ਕੁਝ ਸੁਣਦੇ ਰਹੇ। ਸਾਰੇ ਰਿਸ਼ਤੇਦਾਰ ਇਕੱਠੇ ਹੋ ਰਹੇ ਸਨ, ਇਕੱਠੇ ਹੋਏ ਸਨ ਤੇ ਜਦੋਂ ਗੁਰੂ ਜੀ ਨੂੰ ਜਨੇਊ ਦੀ ਰਸਮ ਪਹਿਨਾਉਣ ਲੱਗੇ ਜਨੇਊ, ਤਾਂ ਗੁਰੂ ਸਾਹਿਬ ਜੀ ਨੇ ਮਨ੍ਹਾ ਕਰ ਦਿੱਤਾ। ਕਹਿੰਦੇ, ਪੰਡਤ ਜੀ, ਜੇ ਉਹ ਜਨੇਊ ਇੰਨਾ ਹੀ ਪਹਿਨਣਾ ਜ਼ਰੂਰੀ ਹੈ ਤਾਂ ਹੀ ਬੰਦਾ ਧਰਮੀ ਬਣਦਾ ਹੈ, ਤਾਂ ਮੇਰੀ ਭੈਣ ਬੇਬੇ ਨਾਨਕੀ ਨੂੰ ਕਿਉਂ ਨਹੀਂ ਪਹਿਨਾਇਆ ਜਨੇਊ? ਹੁਣ ਸਾਰੇ ਚੁੱਪ ਕਰ ਗਏ। ਗੁਰੂ ਸਾਹਿਬ ਜੀ ਨੇ ਜਿੱਥੇ ਜਿੱਥੇ ਵੀ ਗਏ ਪਿਆਰਿਓ, ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਿਹਾ, ਕਿਸੇ ਦੇ ਜਨੇਊ ਨੂੰ ਮਾੜਾ ਨਹੀਂ ਕਿਹਾ। ਕਹਿਣ ਤੋਂ ਭਾਵ ਜੇ ਮੰਦਰਾਂ ਵਿੱਚ ਗਏ ਨੇ ਤਾਂ ਉੱਥੇ ਇਹ ਨਹੀਂ ਕਿਹਾ ਵੀ ਜਨੇਊ ਲਾਹ ਦਿਓ। ਨਹੀਂ, ਜੋ ਵੀ ਸਾਡੇ ਧਾਰਮਿਕ ਚਿੰਨ੍ਹ ਸਰੀਰਾਂ ਉੱਤੇ ਪਹਿਨੇ ਨੇ, ਉਹਨਾਂ ਮੁਤਾਬਕ ਜਿਵੇਂ ਲਿਖਿਆ ਗੁਰਬਾਣੀ ਦੇ ਵਿੱਚ, ਸਰਬ ਧਰਮੈ ਸ੍ਰੇਸ਼ਟ ਧਰਮ। ਵੀ ਕੀ ਆ ਸ੍ਰੇਸ਼ਟ ਧਰਮ? ਕੀ ਹੈ? ਸਰਬ ਧਰਮੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕੀ ਹੈ ਧਰਮ ਭਾਈ? ਪ੍ਰਮਾਤਮਾ ਦਾ ਨਾਮ ਜਪਣਾ ਤੇ ਸ਼ੁਭ ਕਰਮ ਕਰਨੇ।
ਭਾਵ ਕਿ ਆਪਣੇ ਹੱਕ ਦੀ ਕਮਾਈ ਖਾਣੀ, ਕਿਸੇ ਦੇ ਨਾਲ ਧੋਖਾ ਠੱਗੀ ਨਹੀਂ ਕਰਨੀ, ਇਹ ਸ਼ੁਭ ਕਰਮ ਨੇ। ਤਾਂ ਗੁਰੂ ਸਾਹਿਬ ਜੀ ਜਿੱਥੇ ਜਿੱਥੇ ਗਏ, ਭਾਵ ਕਿ ਇੱਦਾਂ ਜੋ ਧਰਮ ਦੇ ਨਾਂ ਤੇ ਲੋਕ ਲੁੱਟ ਰਹੇ ਸਨ, ਉਹਨਾਂ ਦੇ ਕੋਲ ਜਾ ਕੇ ਆਪ ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਸੱਜਣ ਠੱਗ ਦੀ ਸਾਖੀ ਆਪ ਜੀ ਨੇ ਬੜੇ ਵਾਰੀ ਸੁਣੀ ਹੋਈ ਹੈ, ਜਿਸ ਨੇ ਆਪਣੇ ਘਰ ਦੇ ਵਿੱਚ ਮੰਦਰ ਬਣਾਇਆ ਹੋਇਆ ਸੀ, ਇੱਕ ਪਾਸੇ ਮਸਜਿਦ ਬਣਾਈ ਹੋਈ ਸੀ, ਆਉਂਦੇ ਜਾਂਦੇ ਰਾਹੀ ਭਾਵ ਕਿ ਉੱਥੇ ਰਾਤ ਕੱਟਦੇ ਸਨ। ਆਪਣੇ ਆਪ ਨੂੰ ਬੜਾ ਬਾਹਰੀ ਲਿਬਾਸ ਦੇ ਤੌਰ ਤੇ ਆਪਣੇ ਆਪ ਨੂੰ ਬੜਾ ਧਰਮੀ ਕਹਾ ਰਿਹਾ ਸੀ ਸੱਜਣ ਠੱਗ। ਤੇ ਜਦੋਂ ਉਸ ਦੇ ਕੋਲੇ ਕੋਈ ਰਾਹੀ ਰਾਤ ਕੱਟਦਾ, ਜਦੋਂ ਉਹ ਸੌਂ ਜਾਂਦਾ, ਉਸ ਨੂੰ ਕਤਲ ਕਰ ਦਿੰਦਾ ਸੀ ਤੇ ਉਹਦਾ ਸਮਾਨ ਆਪ ਰੱਖ ਲੈਂਦਾ ਸੀ। ਕਿਸੇ ਦੇ ਗਹਿਣੇ ਲਾਹ ਲਏ, ਕਿਸੇ ਦੇ ਪੈਸੇ ਲੁੱਟ ਲਏ, ਇੱਦਾਂ ਭਾਵ ਕਿ ਸੱਜਣ ਕਰ ਰਿਹਾ ਸੀ। ਬਾਹਰੋਂ ਭਾਵ ਕਿ ਭੰਡਾਰਾ ਆਪਣੇ ਘਰ ਚਲਾਉਂਦਾ ਸੀ। ਜੇ ਮੁਸਲਮਾਨ ਰਾਤ ਕੱਟਦਾ ਤਾਂ ਇੱਕ ਪਾਸੇ ਮਸਜਿਦ ਬਣੀ ਸੀ, ਇੱਕ ਪਾਸੇ ਮੰਦਰ ਬਣਿਆ ਸੀ, ਭਾਵ ਕਿ ਬਾਹਰੋਂ ਉਹ ਬੜਾ ਧਾਰਮਿਕ ਲੱਗ ਰਿਹਾ ਸੀ ਉਹ ਮਨੁੱਖ। ਤੇ ਜਦ ਗੁਰੂ ਸਾਹਿਬ ਜੀ ਗਏ ਤਾਂ ਹੁਣ ਗੁਰੂ ਸਾਹਿਬ ਜੀ ਦਾ ਚਿਹਰਾ ਦੇਖ ਕੇ ਸੱਜਣ ਠੱਗ ਇਹ ਸਮਝ ਗਿਆ ਕਿ ਬੜਾ ਕੋਈ ਅਮੀਰ ਆਦਮੀ ਆ। ਸੱਚਮੁੱਚ ਹੈ ਵੀ ਗੁਰੂ ਜੀ ਅਮੀਰ, ਪਟਵਾਰੀਆਂ ਦੇ ਘਰ ਦਾ ਜਨਮ ਸੀ ਗੁਰੂ ਸਾਹਿਬ ਜੀ ਦਾ। ਮਹਿਤਾ ਕਾਲੂ ਜੀ ਪਟਵਾਰੀ ਦੀ ਉਸ ਵਕਤ ਨੌਕਰੀ ਕਰਦੇ ਸਨ, ਚੰਗੀ ਜ਼ਮੀਨ ਜਾਇਦਾਦ ਸੀ ਗੁਰੂ ਸਾਹਿਬ ਜੀ ਕੋਲ। ਤੇ ਜਦੋਂ ਹੁਣ ਸੱਜਣ ਠੱਗ ਸੋਚਦਾ, ਸੱਜਣ ਠੱਗ ਸੋਚਦਾ ਵੀ ਜਦੋਂ ਇਹ ਫਕੀਰ, ਇਹ ਸਾਧ ਸੌਂ ਜਾਵੇਗਾ, ਇਹ ਬੜਾ ਅਮੀਰ ਲੱਗਦਾ, ਇਹਦੇ ਕੋਲੇ ਤਾਂ ਕਾਫੀ ਕੁਝ ਬੰਨ੍ਹਿਆ ਹੋਵੇਗਾ ਇਸ ਦੀ ਪੋਟਲੀ ਵਿੱਚ, ਤੇ ਆਪਾਂ ਤੇ ਨਿਹਾਲ ਹੋ ਜਾਵਾਂਗੇ, ਧੰਨ ਧੰਨ ਹੋ ਜਾਵੇਗਾ। ਹੁਣ ਜਦੋਂ ਗੁਰੂ ਸਾਹਿਬ ਜੀ ਰਾਤ ਨੂੰ ਉਹਨਾਂ ਨੂੰ ਟਿਕਾਣਾ ਦੱਸਿਆ ਵੀ ਤੁਸੀਂ ਇੱਥੇ ਟਿਕਾਣਾ ਕਰੋ, ਅੰਮ੍ਰਿਤ ਵੇਲਾ ਹੋਇਆ 12 ਕੁ ਵਜੇ। ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਤੇ ਸੱਜਣ ਦੇ ਦਿਲਾਂ ਦੀਆਂ ਨੂੰ ਜਾਣਦੇ ਸਨ ਕਿ ਸੱਜਣ ਕਿਵੇਂ ਲੋਕਾਂ ਨੂੰ ਲੁੱਟ ਰਿਹਾ, ਕਤਲ ਕਰ ਰਿਹਾ, ਪਾਪ ਕਰ ਰਿਹਾ। ਉਹ ਤਾਂ ਦਿਲਾਂ ਦੀਆਂ ਨੂੰ ਜਾਣਦੇ, ਉਹ ਤਾਂ ਗਏ ਉਹਨੂੰ ਸਿੱਧੇ ਰਸਤੇ ਪਾਉਣ ਸੀ। ਸੋ ਕਹਿਣ ਤੋਂ ਭਾਵ ਪਿਆਰਿਓ, ਗੁਰੂ ਦੀ ਜਦੋਂ ਬਖਸ਼ਿਸ਼ ਹੁੰਦੀ ਹੈ, ਪਹਿਲਾਂ ਤਾਂ ਆਪਾਂ ਸਤ ਸੰਗਤ ਕਰਨੀ ਹੈ, ਫਿਰ ਨਾਮ ਜਪਣਾ, ਤੇ ਜਦੋਂ ਕਿਤੇ ਗੁਰੂ ਦੀ ਆਪੋ ਆਪ ਬਖਸ਼ਿਸ਼ ਹੋ ਜਾਂਦੀ ਹੈ, ਸੱਚਮੁੱਚ ਗੁਰੂ ਸਾਹਿਬ ਜੀ ਤੇ ਠੱਗ ਸੱਜਣ ਵਰਗਿਆਂ ਨੂੰ ਵੀ ਸੱਜਣ ਬਣਾ ਕੇ ਰੱਖ ਦਿੰਦੇ ਆ। ਤੇ ਹੁਣ ਕਿਤੇ ਸੱਜਣ ਨੇ ਸੋਚਿਆ ਸੀ ਵੀ ਮੈਂ ਇੱਦਾਂ ਹੋ ਜਾਵਾਂਗਾ? ਉਹ ਤਾਂ ਪਾਪੀ ਹੈ, ਮਨ ਦੇ ਵਿੱਚ ਪਾਪ ਹੈ ਵੀ ਜਦੋਂ ਗੁਰੂ ਸਾਹਿਬ ਸੌਂਗੇ ਮੈਂ ਇਹਨਾਂ ਨੂੰ ਲੁੱਟ ਲਵਾਂਗਾ। ਤਾਂ ਗੁਰੂ ਸਾਹਿਬ ਜੀ ਕਿੱਥੇ ਹੁਣ ਉਹ ਗਏ ਉਸ ਨੂੰ ਸਿੱਧੇ ਰਸਤੇ ਪਾਉਣ ਸੀ। ਤੇ ਗੁਰੂ ਸਾਹਿਬ ਜੀ ਨੇ 12 ਕੁ ਵਜੇ ਅੰਮ੍ਰਿਤ ਵੇਲੇ 12 ਤੋਂ ਬਾਅਦ ਮਰਦਾਨੇ ਨੂੰ ਕਿਹਾ ਕਿ ਮਰਦਾਨੇ, ਰਬਾਬ ਛੇੜ।
ਆਪਾਂ ਕੋਈ ਸ਼ਬਦ ਗਾਇਨ ਕਰੀਏ। ਉੱਥੇ ਆਪ ਜੀ ਨੂੰ ਪਤਾ, ਸ਼ਬਦ ਗਾਇਨ ਕੀਤਾ, ਊਚਲ ਕੇਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵੈ ਤਿਸ। ਹੁਣ ਸੱਜਣ ਦੇ ਉਹ ਸ਼ਬਦ ਜਦੋਂ ਕੰਨੀਂ ਪੈ ਰਿਹਾ, ਉਹ ਸ਼ਬਦ ਦਾ ਔਰਾ ਇੰਨਾ ਵਰਤਦਾ ਪਿਆਰਿਓ, ਹੁਣ ਸੱਜਣ ਦੇ ਮਨ ਨੂੰ ਉਹ ਸ਼ਬਦ ਨੇ ਕੀਲ ਕੇ ਰੱਖ ਦਿੱਤਾ ਹੈ ਵੀ ਫਕੀਰ ਕੀ ਗਾ ਰਿਹਾ, ਸੱਚਮੁੱਚ ਤੇ ਮੇਰੇ ਤੇ ਆ, ਜੋ ਕਰਮ ਮੈਂ ਕਰ ਰਿਹਾ, ਜੋ ਪਾਪ ਮੈਂ ਕਰ ਰਿਹਾ, ਇਹ ਤਾਂ ਸੱਚਮੁੱਚ ਮੇਰੇ ਦਿਲਾਂ ਦੀਆਂ ਕੋਈ ਜਾਣਨ ਵਾਲਾ ਹੈ, ਇਹ ਤਾਂ ਉਸੇ ਤਰ੍ਹਾਂ ਹੀ ਸ਼ਬਦ ਗਾ ਰਹੇ ਨੇ। ਸੱਜਣ ਸੀ ਨਾਲ ਮੈਂ ਚੱਲਦਿਆਂ ਨਾਲ ਚੱਲਣ ਵੀ ਜਿਹੜੀਆਂ ਤੂੰ ਠੱਗੀਆਂ ਮਾਰਦਾ, ਕੀ ਇਹ ਤੇਰੇ ਨਾਲ ਜਾਣਗੀਆਂ? ਹੁਣ ਜਿਸ ਵੇਲੇ ਸੱਜਣ ਨੇ ਸ਼ਬਦ ਸੁਣਿਆ ਤੇ ਜਿਹੜਾ ਕਿਤੇ ਇਹ ਦਿਲ ਵਿੱਚ ਧਾਰੀ ਬੈਠਾ ਸੀ, ਜਦੋਂ ਗੁਰੂ ਸਾਹਿਬ ਸੌਣਗੇ ਤੇ ਮੈਂ ਇਹਨਾਂ ਨੂੰ ਲੁੱਟ ਲਵਾਂਗਾ, ਇਹਨਾਂ ਦਾ ਕਤਲ ਕਰ ਦੇਵਾਂਗਾ। ਤੇ ਜਦੋਂ ਸ਼ਬਦ ਸੁਣਿਆ, ਉਹ ਤੋਂ ਰਿਹਾ ਨਾ ਗਿਆ, ਆਪਣੇ ਦਰਵਾਜ਼ੇ, ਆਪਣੇ ਕਮਰੇ ਚੋਂ ਬਾਹਰ ਨਿਕਲ ਕੇ ਗੁਰੂ ਸਾਹਿਬ ਜੀ ਦੇ ਪੈਰਾਂ ਦੇ ਵਿੱਚ ਆਣ ਕੇ ਡਿੱਗ ਪਿਆ। ਪਾਤਸ਼ਾਹ ਮੈਨੂੰ ਬਖਸ਼ ਲਓ। ਤੇ ਗੁਰੂ ਜੀ ਹੁਣ ਸਭ ਤੋਂ ਦਿਆਲੂ ਤੇ ਕਿਰਪਾਲੂ ਨੇ ਪਿਆਰਿਓ। ਗੁਰੂ ਜੀ ਸਭ ਤੋਂ ਦਿਆਲੂ ਤੇ ਕਿਰਪਾਲੂ ਨੇ। ਆਪਾਂ ਜੇ ਕਿ ਕੋਈ ਗਲਤ ਕੰਮ ਕਰ ਦਿੰਦਾ, ਪੰਚਾਇਤ ਵਿੱਚ ਕਿਸੇ ਨੂੰ ਮਾਫੀ ਦੇ ਦਿੰਦੇ ਹਾਂ ਵੀ ਲੈ ਤੂੰ ਅੱਜ ਤੋਂ ਬਾਅਦ ਨਾ ਕਰੀਂ, ਆਪਾਂ ਉਸ ਬੰਦੇ ਨੂੰ ਕਿਤੇ ਸੁਣਾ ਵੀ ਦਿੰਦੇ ਹਾਂ ਵੀ ਤੈਨੂੰ ਫਲਾਨੇ ਵੇਲੇ ਅਸੀਂ ਮਾਫ ਕੀਤਾ ਸੀ। ਤੇ ਗੁਰੂ ਜੀ ਤਾਂ ਇੱਦਾਂ ਸੁਣਾਉਂਦੇ ਵੀ ਨਹੀਂ ਪਿਆਰਿਓ। ਸੱਚਮੁੱਚ ਜੇ ਜ਼ਿੰਦਗੀ ਵਿੱਚ ਕੋਈ ਗਲਤ ਕੰਮ ਸੱਜਣ ਵਾਂਗੂ ਸਾਥੋਂ ਵੀ ਹੋ ਜਾਂਦੇ ਨੇ, ਕਿਉਂਕਿ ਕੋਈ ਵੀ ਮਨੁੱਖ ਇਸ ਸੰਸਾਰ ਤੇ ਪਰਫੈਕਟ ਨਹੀਂ, ਸਾਰਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਨਾਨਕ ਜੀ ਦੇ ਦਿਹਾੜੇ ਮਨਾਉਣ ਦਾ ਸਾਨੂੰ ਤਾਂ ਹੀ ਫਾਇਦਾ ਜੇ ਆਪਣੀਆਂ ਗਲਤੀਆਂ ਨੂੰ ਗੁਰਪੁਰਬ ਤੇ ਆ ਕੇ ਇੱਥੇ ਮੱਥਾ ਟੇਕ ਦਈਏ ਸੱਚੇ ਮਨੋਂ, ਪਾਤਸ਼ਾਹ ਤੇਰਾ ਗੁਰਪੁਰਬ ਮਨਾਉਣ ਦਾ ਤਾਂ ਹੀ ਫਾਇਦਾ ਜੇ ਅਸੀਂ ਆਪਣੇ ਮਨ ਦੀਆਂ ਚਲਾਕੀਆਂ ਤੇ ਗਲਤੀਆਂ ਨੂੰ ਛੱਡਦੇ ਹਾਂ। ਸੱਚਮੁੱਚ ਪ੍ਰਣ ਕਰਿਆ ਕਰੋ, ਜੇ ਕੋਈ ਸ਼ਰਾਬ ਪੀਣ ਵਾਲਾ ਉਹ ਪ੍ਰਣ ਕਰੇ, ਪਾਤਸ਼ਾਹ ਇਸ ਕਿਰਪਾ ਕਰਕੇ ਤੇਰੇ ਗੁਰਪੁਰਬ ਤੇ ਮੇਰਾ ਇਹ ਨੇਮ ਬਣ ਜਾਵੇ, ਨੇਮ ਪੈ ਜਾਵੇ, ਮੈਂ ਅੱਜ ਤੋਂ ਸ਼ਰਾਬ ਨੂੰ ਮੂੰਹ ਨਹੀਂ ਲਾਉਂਦਾ। ਕੋਈ ਹੋਰ ਬੁਰੇ ਕਰਮ ਕਰਦਾ, ਕੋਈ ਹੋਰ ਨਸ਼ੇ ਕਰਦਾ, ਤੇ ਤਾਂ ਸਾਡੇ ਭਾਈ ਇਹ ਗੁਰਪੁਰਬ ਮਨਾਉਣ ਦੇ ਫਾਇਦੇ ਹੋ ਸਕਦੇ ਨੇ। ਨਹੀਂ ਤੇ ਅੱਜ ਰਸਮਾਂ ਰੀਤਾਂ ਰਿਵਾਜਾਂ ਰਹਿ ਗਏ ਨੇ ਸਭ ਕੁਝ। ਅਸੀਂ ਅਖੰਡ ਪਾਠ ਵੀ ਇਕੱਠ ਦੇ ਮਾਰੇ ਕਰਵਾਉਂਦੇ ਵੀ ਸਾਡੇ ਬੜਾ ਇਕੱਠ ਹੋਇਆ, ਸਾਡੇ ਬੜੇ ਲੀਡਰ ਆਏ, ਅਸੀਂ ਬੜਾ ਭਾਵ ਕੇ ਬੜਾ ਤਕੜਾ ਲੰਗਰ ਲਾਇਆ। ਇੱਦਾਂ ਨਹੀਂ, ਨਾਲ ਨਾਲ ਆਪਾਂ ਗੁਰੂ ਦੇ ਸਿਧਾਂਤ ਨੂੰ ਸਮਝਣਾ ਹੈ ਵੀ ਗੁਰੂ ਜੀ ਸਾਨੂੰ ਕੀ ਦੱਸ ਰਹੇ ਨੇ, ਕੀ ਕਹਿ ਕੇ ਗਏ ਸੀ। ਸੋ ਇੱਦਾਂ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਗਏ, ਭਾਵ ਕਿ ਮਨੁੱਖਾਂ ਦੇ ਮਨਾਂ ਨੂੰ ਬਦਲ ਕੇ ਰੱਖ ਦਿੰਦੇ ਸਨ। ਤੇ ਜਦੋਂ ਕਿਤੇ ਬਖਸ਼ਿਸ਼ ਹੋ ਜਾਂਦੀ ਹੈ, ਕਿਤੇ ਸੱਜਣ ਨੇ ਸੋਚਿਆ ਸੀ ਵੀ ਮੇਰੇ ਕੋਲੇ ਗੁਰੂ ਨਾਨਕ ਜੀ ਚੱਲ ਕੇ ਆਉਣਗੇ? ਸੱਚੀ ਜਦੋਂ ਕਿਤੇ ਗੁਰੂ ਬਖਸ਼ਿਸ਼ ਕਰਦਾ, ਇੱਥੇ ਵੱਡੇ ਤੋਂ ਵੱਡੇ ਸ਼ਰਾਬੀ ਮਨੁੱਖ ਤੇ ਠੱਗੀਆਂ ਮਾਰਨ ਵਾਲੇ ਵੀ ਸੰਤ ਬਣ ਜਾਂਦੇ ਨੇ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ। ਪਿਆਰਿਓ, ਆਪਾਂ ਨੂੰ ਲੋੜ ਹੈ ਸਤ ਸੰਗਤ ਵਿੱਚ ਜੁੜਨ ਦੀ।
ਤੇ ਜਿੱਥੇ ਜਿੱਥੇ ਕਿਤੇ ਮੰਤਰਾਂ ਨਾਲ ਤਬਾਹ ਕਰਨ ਵਾਲੇ ਬੈਠੇ, ਉੱਥੇ ਕਿਹਾ, ਓਏ ਭਾਈ, ਮੰਤਰ ਕਿਸੇ ਨੂੰ ਤਬਾਹ ਕਰਨ ਲਈ ਪੜ੍ਹੇ ਨਹੀਂ ਜਾਂਦੇ, ਮੰਤਰ ਤਾਂ ਲੋਕਾਂ ਦਾ ਭਲਾ ਕਰਨ ਵਾਸਤੇ ਪੜ੍ਹੇ ਜਾਂਦੇ ਨੇ। ਇੱਦਾਂ ਦੇ ਵੀ ਲੋਕਾਂ ਨਾਲ ਮੇਲ ਹੋਇਆ। ਆਪ ਜੀ ਨੂੰ ਪਤਾ ਜਿਵੇਂ ਹਮਜ਼ਾ ਹੋਇਆ, ਇੱਕ ਫਕੀਰ ਹਮਜ਼ਾ, ਜੋ ਕਿ ਸਿਆਲਕੋਟ ਦੇ ਵਿੱਚ ਹਰਜਸ ਦੇ ਘਰੇ ਗਿਆ ਸੀ ਖੈਰ ਮੰਗਣ। ਹਰਜਸ ਦੇ ਘਰੇ ਕੋਈ ਪੁੱਤਰ ਨਹੀਂ ਸੀ। ਉਹਨੇ ਬਚਨ ਕੀਤੇ ਸੀ ਵੀ ਤੇਰੇ ਘਰ ਤਿੰਨ ਪੁੱਤਰ ਹੋਣਗੇ, ਇੱਕ ਪੁੱਤਰ ਸਾਨੂੰ ਦੇ ਦਿਓ। ਜਦੋਂ ਸੱਚਮੁੱਚ ਉਹਦੇ ਘਰੇ ਤਿੰਨ ਪੁੱਤਰ ਹੋ ਗਏ ਤੇ ਹਮਜ਼ਾ ਫਕੀਰ ਜਦੋਂ ਹਰਜਸ ਦੇ ਘਰ ਪੁੱਤਰ ਲੈਣ ਵਾਸਤੇ ਗਿਆ ਤਾਂ ਉਸਨੇ ਨਾਂਹ ਕਰ ਦਿੱਤੀ ਸੀ ਹਰਜਸ ਨੇ ਵੀ ਮੈਂ ਪੁੱਤਰ ਨਹੀਂ ਦਿੰਦਾ। ਤਾਂ ਉਸਨੇ ਸਾਰੇ ਸਿਆਲਕੋਟ ਨੂੰ ਭਾਵ ਕਿ ਸਰਾਪ ਦਿੱਤਾ ਵੀ ਇਹਦਾ ਮੈਂ ਨਾਸ ਕਰਕੇ ਰਹੂੰਗਾ ਸਿਆਲਕੋਟ ਦਾ। ਉਹ ਭਾਵ ਕਿ ਪਿੰਡ ਤੋਂ ਬਾਹਰ ਜਾ ਕੇ ਚਲੀਸਾ ਉਹਨੇ ਮੰਤਰ ਪੜ੍ਹਨਾ ਸ਼ੁਰੂ ਕਰ ਦਿੱਤਾ ਹੈ। ਗੁਰੂ ਨਾਨਕ ਸਾਹਿਬ ਜੀ ਜਦੋਂ ਸਿਆਲਕੋਟ ਗਏ, ਪਿੰਡ ਦੇ ਲੋਕਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਇਹ ਪਿੰਡ ਸਾਡਾ ਤਬਾਹ ਹੋਣ ਵਾਲਾ ਹੈ, ਇੱਥੇ ਹਮਜ਼ਾ ਫਕੀਰ ਰਹਿੰਦਾ, ਜਿਸ ਨੇ ਸਰਾਪ ਦਿੱਤਾ ਹੈ, ਉਹ ਚਲੀਸਾ ਕੱਢ ਰਿਹਾ ਪਿੰਡ ਤੋਂ ਬਾਹਰ ਗੁਫਾ ਵਿੱਚ ਬੈਠਾ, ਤੇ ਸਾਡੇ ਪਿੰਡ ਨੇ 40 ਦਿਨਾਂ ਤੋਂ ਬਾਅਦ ਇੱਥੇ ਤਬਾਹ ਹੋ ਜਾਣਾ, ਉਹ ਚਲੀਸਾ ਪੜ੍ਹ ਰਿਹਾ, ਸਾਡੇ ਪਿੰਡ ਦਾ ਨਾਸ ਹੋ ਜਾਵੇਗਾ। ਤੇ ਜਦੋਂ ਗੁਰੂ ਸਾਹਿਬ ਜੀ ਨੇ ਬੇਨਤੀ ਸੁਣੀ ਸੰਗਤ ਦੀ, ਜਿੱਥੇ ਹਮਜ਼ਾ ਚਲੀਸਾ ਕੱਟ ਰਿਹਾ ਸੀ, ਉੱਥੇ ਜਾ ਕੇ ਭਾਵ ਕਿ ਸਾਹਮਣੇ ਬੈਠੇ ਸ਼ਬਦ ਗਾਇਨ ਕੀਤਾ ਗੁਰੂ ਸਾਹਿਬ ਜੀ ਨੇ। ਮਨ ਮੰਦਰ ਤਨ ਬੇਸ ਕਲੰਦਰ, ਘਟ ਹੀ ਤੀਰਥ ਨਹਾਵਾ, ਏਕ ਸ਼ਬਦ ਮੇਰਾ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾ। ਮਨ ਬੇਦਿਆ ਦਿਆਲ ਸੇਤੀ ਮਾਰੀ ਮਾਈ, ਕੌਣ ਜਾਣਾ ਪੀਰ ਪਰਾਈ। ਸ਼ਬਦ ਦਾ ਔਰਾ ਇੰਨਾ ਜ਼ਬਰਦਸਤ ਵਰਤਿਆ, ਜਿੱਥੇ ਉਹ ਹਮਜ਼ਾ ਫਕੀਰ ਆਪਣਾ ਚਲੀਸਾ ਕੱਢ ਰਿਹਾ ਸੀ, ਉਸ ਦਾ ਕਹਿੰਦੇ ਇਤਿਹਾਸ ਦੱਸਦਾ ਗੁੰਬਦ ਫਟ ਗਿਆ। ਗੁੰਬਦ ਫਟਿਆ, ਅੰਦਰ ਚਾਨਣ ਹੋਇਆ। ਜਦੋਂ ਅੰਦਰ ਚਾਨਣ ਹੋਇਆ, ਭਾਵ ਕਿ ਉਹਦਾ ਚਲੀਸਾ ਭੰਗ ਹੋ ਗਿਆ, ਕਿਉਂਕਿ ਇਹ ਜਿਹੜਾ ਚਲੀਸਾ ਕੱਢਦੇ ਨੇ, ਇਹ ਭਾਵ ਕਿ ਹਨੇਰੇ ਵਿੱਚ ਕੱਢਦੇ ਨੇ, ਜਿੱਥੇ ਪ੍ਰਕਾਸ਼ ਨਾ ਜਾਂਦਾ ਹੋਵੇ। ਜਦੋਂ ਉਹਦਾ ਚਲੀਸਾ ਭੰਗ ਹੋ ਗਿਆ, ਉਹ ਬਾਹਰ ਆਇਆ, ਇੱਦਾਂ ਕ੍ਰੋਧ ਵਿੱਚ ਬਾਹਰ ਆਇਆ, ਕਹਿੰਦਾ, "ਤੂੰ ਕੌਣ?" ਕਹਿੰਦੇ ਵੀ ਤੂੰ ਕੌਣ? ਗੁਰੂ ਨਾਨਕ ਸਾਹਿਬ ਕਹਿੰਦੇ ਦੱਸਿਆ, ਕਹਿੰਦੇ ਮੈਂ ਹਮਜ਼ਾ ਫਕੀਰ ਹਾਂ, ਇਸ ਪਿੰਡ ਦੇ ਵਿੱਚ ਸਾਰੀ ਵਾਰਤਾ ਦੱਸੀ ਵੀ ਹਰਜਸ ਰਹਿੰਦਾ, ਉਹਨੇ ਮੈਨੂੰ ਪੁੱਤਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਤਾਂ ਕਰਕੇ ਮੈਂ ਇਸ ਪਿੰਡ ਨੂੰ ਸਰਾਪ ਦੇਣ ਲੱਗਿਆ, ਇਹਦਾ ਨਾਸ ਹੋ ਜਾਵੇਗਾ। ਚਲੀਸਾ ਕੱਢ ਰਿਹਾ ਸੀ। ਗੁਰੂ ਨਾਨਕ ਸਾਹਿਬ ਜੀ ਨੇ ਹਮਜ਼ੇ ਨੂੰ ਕਿਹਾ, ਕਹਿੰਦੇ, ਹਮਜ਼ੇ, ਕਹਿੰਦੇ ਚਲੀਸੇ ਕਦੇ ਮੰਤਰ ਕਿਸੇ ਦਾ ਨਾਸ ਕਰਨ ਵਾਸਤੇ ਨਹੀਂ ਪੜ੍ਹੀਦੇ, ਕਿਸੇ ਦਾ ਭਲਾ ਕਰਨ ਵਾਸਤੇ ਪੜ੍ਹੀਦੇ ਆ। ਬਾਕੀ ਜੇ ਤੈਨੂੰ ਤੂੰ ਸੰਸਾਰ ਛੱਡਿਆ, ਆਪਣਾ ਘਰ-ਬਾਰ ਛੱਡਿਆ, ਔਲਾਦ ਤੂੰ ਵਿਆਹ ਕਰਵਾਉਂਦਾ, ਤੇਰੇ ਘਰ ਵੀ ਪੁੱਤਰ ਹੋਣਾ ਸੀ, ਤੇਰੇ ਘਰ ਵੀ ਔਲਾਦ ਹੋਣੀ ਸੀ, ਤੇ ਹੁਣ ਭਾਵ ਕਿ ਤੂੰ ਕਿਸੇ ਦੀ ਔਲਾਦ ਤੈਨੂੰ ਮੰਗਣੀ ਨਾ ਪੈਂਦੀ, ਤੂੰ ਆਪਣਾ ਵਿਆਹ ਕਰਵਾਉਂਦਾ, ਤੂੰ ਵਿਆਹ ਕਰਵਾ ਲੈਂਦਾ। ਹੁਣ ਨਾਲੇ ਤੂੰ ਔਲਾਦ ਭਾਲਦਾ, ਨਾਲੇ ਤੂੰ ਘਰ-ਬਾਰ ਛੱਡਿਆ, ਨਾਲੇ ਔਲਾਦ ਦਾ ਫੇਰ ਮੋਹ ਪਿਆ ਕਰਦਾ। ਇਹ ਤਾਂ ਗੁਰੂ ਜੀ ਨੇ ਹਮਜ਼ੇ ਨੂੰ ਭਾਵ ਕਿ ਉਪਦੇਸ਼ ਦਿੱਤਾ, ਭਾਈ ਆਓ, ਸਮਾਂ ਬਹੁਤ ਹੋ ਚੁੱਕਿਆ। ਸੋ ਪਰਸੋਂ ਤੋਂ ਲੈ ਕਰਕੇ ਜੋ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸੀਗੀ, ਉਹ ਸਰਦਾਰ ਗੁਰਦੇਵ ਸਿੰਘ ਸੱਗੂ, ਉਹਨਾਂ ਦੇ ਸੁਪੁੱਤਰ ਸਰਦਾਰ ਸੁਖਰਾਜ ਸਿੰਘ, ਜੋ ਕਿ ਇਸ ਪਿੰਡ।